ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਅੱਜ ਆਪਾਂ ਹੁਣ ਝੋਟੀ ਵੀਰੇ, ਜੋ ਕਿ ਸਾਰੀ ਜੈਡ ਬਲੈਕ ਆ ਤੇ ਥੋੜੀ ਜਿਹੀ ਕੁੰਡਾ ਦੀ ਕੁੰਡੀ ਹੈ, ਸੁਨੱਖੀ ਬਹੁਤ ਆ। ਆਪਾਂ ਇਹਦੇ ਵੀਰੇ ਇਹ ਕਰਨ ਲੱਗੇ ਆ ਗੋਪੀ ਬੰਨ ਦੀ, ਠੀਕ ਹੈ। ਟੀਕਾ ਵੀਰੇ ਗੋਪੀ ਦਾ ਬੰਨ ਦਾ ਬਾਈ ਆਪ ਭਰਾ ਰਿਹਾ, ਆਪਾਂ ਨਹੀਂ ਭਰ ਰਹੇ। ਬਾਕੀ ਇਹਨੇ ਦਾ ਮਿਲਕ ਰਿਕਾਰਡ ਆ ਵੀਰੇ, ਇਹਨੇ ਕੱਢਿਆ ਵੀਰੇ 13 ਕਿਲੋ ਪਲੱਸ ਤੋਂ ਪਲੱਸ ਖੜਤਾ ਨੇ। ਕੱਚੀ ਆ ਹਜੇ, ਪਹਿਲੀ ਵਾਰੀ ਸੂਈ ਆ ਵੀਰੇ ਝੋਟੀ, ਖੀਰੀ ਆ ਹਜੇ, ਖੀਰੀ ਆ ਨਾ?
ਹਾਂ, 3 ਮਹੀਨੇ ਸੂਈ।
ਖੀਰੀ ਆ ਵੀਰੇ, ਸੂਈ ਨੂੰ 3 ਮਹੀਨੇ ਹੋਏ ਨੇ। ਤੇ ਗੋਪੀ ਬੰਨ ਦੀ ਆਪਾਂ ਇਹਦੇ ਇਹ ਕਰਨ ਲੱਗ ਰਹੇ ਹਾਂ। ਬਾਕੀ ਵੀਰੇ ਗੋਪੀ ਬੰਨ ਦੀ ਇਹ ਇਕੱਲਾ ਮੈਂ ਨਹੀਂ ਕਰ ਰਿਹਾ ਹੈਗਾ, ਇਹ ਬਾਈ ਆਪ ਕਰਵਾ ਰਿਹਾ ਹੈਗਾ। ਲੋਕ ਮੈਨੂੰ ਕਹਿੰਦੇ ਗੋਪੀ ਤੋਂ ਐਡ ਕਰਦਾ ਯਾਰ, ਗੋਪੀ ਦੀ ਮੈਂ ਕੋਈ ਐਡ ਨਹੀਂ ਕਰਦਾ ਹੈਗਾ। ਤੇ ਕੱਲ੍ਹ ਹੀ ਆਪਾਂ ਨਾ ਸੀਮਨ ਲੈ ਕੇ ਆਏ ਗੋਪੀ ਬੰਨ ਦਾ, ਤੇ ਆਪਾਂ ਬਾਈ ਨੇ ਕਿਹਾ ਤਾਂ ਟੀਕਾ ਭਰਦੇ ਨੇ ਗੋਪੀ ਦਾ। ਝੋਟੀ ਬਹੁਤ ਸੁਨੱਖੀ ਆ। ਝੋਟੀ ਪਹਿਲਾਂ ਵੀਰੇ ਇਹ ਕਿਹੜੇ ਸੀਮਨ ਦੀ ਆ ਇਹ ਵੀਰੇ? ਪਹਿਲਾਂ ਸਾਹਣ ਦੀ ਆ ਕਿਸੇ ਦੀ, ਜਿਹੜਾ ਸਾਹਣ ਹੁੰਦਾ ਪੰਚਾਇਤੀ ਵੀਰੇ, ਉਹਦੀ ਆ। ਜੋ ਆਪਾਂ ਟੀਕਾ ਭਰਨਾ ਵੀਰੇ, ਟੀਕਾ ਇਸ ਤਰ੍ਹਾਂ ਭਰਨਾ, ਪਸ਼ੂ ਆਪਣਾ ਪਸ਼ੂ ਗੱਭਣ ਦਾ ਇਹ, ਸੀਮਨ ਮਹਿੰਗਾ ਹੁੰਦਾ ਇਹ। ਜਦੋਂ ਟੀਕਾ ਭਰਨ ਲੱਗੇ ਵੀਰੇ, ਆਪਣਾ ਪਸ਼ੂ ਰਹੂਗਾ, ਉਹ ਰਹੂ ਕਿਵੇਂ? ਇਹ ਵੀਰੇ ਮੱਝ ਬਾਈ ਕਹਿੰਦਾ ਵੀ ਉੱਥੋਂ ਲੈ ਕੇ ਆਏ ਹਰਿਆਣੇ ਤੋਂ ਮੱਝ, ਦੇ ਮਗਰ ਕੱਟੀ ਆਈ ਸੀ। ਤੁਸੀਂ ਦੇਖਦੇ ਵੀਰੇ ਵਿੱਚ ਇਹਦੇ ਮੀਟਰ ਠਾਹ ਪਿਆ ਹੈਗਾ। ਟੈਂਪਰੇਚਰ ਵੀਰੇ ਹੈਗਾ ਹੁਣ 36 ਡਿਗਰੀ ਆ, ਪਾਣੀ ਟੈਂਪਰੇਚਰ ਨਾਰਮਲ ਆ। ਤੇ ਆਪਾਂ ਹੁਣ ਇਹਦੇ ਗੋਪੀ ਬੰਨ ਦੀ ਇਹ ਕਰਨ ਜਾ ਰਹੇ ਹਾਂਗੇ। ਹੁਣ ਆਪਾਂ ਇਹਦੇ ਟੀਕਾ ਆਪਾਂ ਰੱਖਣਾ ਵਿੱਚ ਇਹਦੇ 20 ਸਕਿੰਟ ਵੀਰੇ। ਤੇ ਜੇ ਟੈਂਪਰੇਚਰ ਬਾਹਲਾ ਘੱਟ ਹੋਊਗਾ ਤਾਂ ਵੀ ਚੱਕਰ ਪੈ ਜਾਂਦਾ, ਤਾਂ ਆਪਾਂ ਨੂੰ ਨਹੀਂ ਉੱਡਦੇ ਹੈਗੇ। ਜੇ ਬਾਹਲਾ ਹਾਈ ਹੋ ਜਾਊਗਾ ਤਾਂ ਵੀਰੇ ਜਿਹੜਾ ਸੀਮਨ ਦੇ ਕੰਮ ਡੱਡ ਹੋਣਗੇ, ਉਹ ਡੱਡ ਹੋ ਜਾਂਦੇ ਨੇ ਜਮਾਂ, ਹੱਦ ਚੋਂ ਖਤਮ ਹੋ ਜਾਂਦੇ ਨੇ। ਉਹਦੇ ਨਾਲ ਵੀਰੇ ਮੰਨ ਲਓ ਵੀ ਆਪਣਾ ਪਸ਼ੂ ਨਹੀਂ ਫਿਰ ਕਹਿੰਦੇ ਨੇ ਰਹਿੰਦਾ, ਸਪਰਮ ਕਾਊਂਟ ਡੈਡ ਹੋ ਜਾਂਦੇ ਨੇ ਜਦੋਂ। ਤੇ 1 ਮਿੰਟ ਵੇਟ ਕਰੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ। ਤੇ ਆਪਣੇ ਕੋਲ ਗੋਪੀ ਬੰਨ ਦਾ ਸੀਮਨ ਕੋਈ ਐ ਨਹੀਂ ਵੀ ਇੱਕ ਦੋ ਸੀਮਨ ਨੇ, ਘੱਟੋ ਘੱਟ ਵੀਰੇ 200 ਟੀਕਾ ਸੀਮਨ ਦਾ ਆਪਾਂ ਕੱਲ੍ਹ ਲੈ ਕੇ ਆਏ ਹਾਂ ਹਜੇ। ਸੈਂਟਰ 'ਚ ਗੈਸ ਵੀਰੇ ਆਪਣੀ ਫੁੱਲ ਹੋਵੇ ਤੇ ਪਸ਼ੂ ਵੀਰੇ ਜਮੀ ਨਹੀਂ ਹੀਟ ਕਰਦਾ ਹੈਗਾ। ਪਸ਼ੂ ਦੀ ਹੀਟ ਜੱਜ ਕਰ ਲਓ ਪਹਿਲਾਂ ਮਾੜੀ ਜਿਹੀ ਕਿਵੇਂ ਆ। ਆਪਾਂ ਹੁਣ ਹੀਟ ਚੈੱਕ ਕਰ ਲਈ ਜੀ। ਤੇ ਇਹ ਖੜੇ ਆਪਾਂ ਪਿੰਡ ਬੁਗਰੇ। ਤੇ ਇਸ ਤੋਂ ਬਾਅਦ ਆਪਣੇ ਇੱਕ ਨਿੰਮੀ ਆ ਮੁੰਡਾ, ਉਹਦੇ ਕਰਨੀ ਆ ਮੱਝ ਦੇ, ਉਹਦੇ ਆਪਾਂ ਕਰਨੀ ਆ ਵੀਰੇ ਬਜਰੰਗੀ ਲਜਵਾਣਾ ਦੀ। ਦੇਖੋ ਆਪਣਾ ਕੋਈ ਮਾੜਾ ਮੋਟਾ ਸੀਮਨ ਨਹੀਂ ਯਾਰ, ਪੂਰਾ ਸਾਰੇ ਸੀਮਨ ਨੇ ਆਪਣੇ A to Z। ਤੇ ਆਹ ਪਿਆ ਗੋਪੀ। ਲਓ ਜੀ, ਹੁਣ ਆਪਾਂ ਇਹਦੇ ਕਰਤਾ ਟੀਕਾ ਵਿੱਚ। ਆਪਣੇ ਵੀਰੇ ਲਾਈ ਹੋਈ ਆ ਘੜੀ ਨਾਲ, ਜੋ ਮੀਟਰ ਦੱਸਦੀ ਆ ਆਪਾਂ ਨੂੰ, ਟੈਂਪਰੇਚਰ ਦੱਸਦੀ ਆ ਵੀ ਉਹਦਾ ਘੜੀ ਸਕਿੰਟ ਵੀ ਕਿੰਨੇ ਸਕਿੰਟ ਹੋ ਗਏ। 25-30 ਸਕਿੰਟ ਰੱਖ ਕੇ ਟੀਕਾ ਭਰਨਾ ਆਪਣੇ। ਤੇ ਇਸ ਤਰ੍ਹਾਂ ਟੀਕਾ ਭਰਨ ਨਾਲ ਵੀਰੇ ਪਸ਼ੂ ਆਪਣਾ ਰਿਪੀਟ ਹੋਣ ਚਾਂਸ ਬਹੁਤ ਘੱਟਦੇ ਨੇ, ਪਸ਼ੂ ਆਪਣਾ ਗੱਭਣ ਰਹਿ ਜਾਂਦਾ ਹੈਗਾ ਤੇ ਸਾਰਾ ਸਹੀ ਹੋਊਗਾ। ਦੇਖੋ ਟੀਕਾ ਵੀ ਟੁੱਬ ਗਿਆ ਪੂਰਾ ਵਧੀਆ। ਤੇ ਗੋਪੀ ਦਾ ਟੀਕਾ ਦੇਖ ਲਓ ਧਿਆਨ ਨਾਲ ਜੀ। ਪਿੰਡ ਬੁਗਰੇ ਵਿੱਚ ਆਪਾਂ ਇਹੀ ਕਰ ਰਹੇ ਹਾਂ। ਬਾਕੀ ਵੀਡੀਓ ਵੀਰੇ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਲੱਗੇ ਵੀਰੇ ਇਹ ਕਰਨ।
ਪਤਾ।
ਬੋਲਦਾ ਸੀ ਨਾਲ, ਬੋਲਦਾ ਨਹੀਂ ਨਾਲ।
ਖੜ ਜਾ, ਇਸ ਕੱਬੀ ਵਾਲੀ ਆ।
ਮੈਂ ਤਾਂ ਦਿਖਾ ਦੇ ਕੱਦੀ ਕੋਈ।
ਲੋ ਵੀਰੇ, ਆਪਾਂ ਇਹ ਕਰਤੀ ਤੇ ਅੰਦਰੋਂ ਵੀ ਹੀਟ ਜਮਾ ਓਕੇ ਆ। ਦੋ ਹੋਰ ਨੇ ਮੰਨੋ, ਆਪਾਂ ਜੇ ਭਰਦੇ ਆ ਅੱਧਾ ਉੱਧਰ ਅੱਧਾ ਉੱਧਰ ਵੀਰੇ, ਥੋੜਾ ਜਿਹਾ ਟਾਈਮ ਵਿਚਾਲੇ ਆਪਾਂ। ਲਓ, ਤਾਰਾਂ ਬਹੁਤ ਸਾਫ਼ ਨੇ। ਓਕੇ ਵੀਰੇ।
ਡਾਲਤੀ ਕਰਨੀ ਸੇਵ।
ਠੀਕ ਆ।
ਬਸ ਛੱਡ ਦੇ।